ਪਵਿੱਤਰਤਾਈ ਇੱਕ ਬਹੁਤ ਹੀ ਜ਼ਬਰਦਸਤ ਗਿਫਟ ਆ ਜਿਨ੍ਹਾਂ ਲੋਕਾਂ ਦੇ ਜੀਵਨ ਦੇ ਵਿੱਚ ਵੀ ਕੰਮ ਕਰ ਰਿਹਾ ਔਰ ਜਿਨ੍ਹਾਂ ਲੋਕਾਂ ਨੂੰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਇਹ ਮਿਲਿਆ। ਪਵਿੱਤਰਤਾਈ ਪਵਿੱਤਰ ਆਤਮਾ ਦਾ ਇੱਕ ਫਲ ਆ। ਪਵਿੱਤਰਤਾਈ ਸਾਨੂੰ ਪਰਮੇਸ਼ਵਰ ਦੇ ਨੇੜੇ ਲੈ ਕੇ ਜਾਣ ਦੇ ਲਈ ਸਭ ਤੋਂ ਬੈਸਟ ਇੱਕ ਟੂਲ ਆ। ਔਰ ਪਵਿੱਤਰਤਾਈ ਹੈ ਕੀ? ਸਿਰਫ ਹੱਥਾਂ ਦਾ ਧੋ ਲੈਣਾ, ਚੂਲੀ ਕਰ ਲੈਣਾ, ਮੂੰਹ ਧੋ ਲੈਣਾ, ਇਸ਼ਨਾਨ ਕਰ ਲੈਣਾ ਜਾਂ ਧੋ ਕੇ ਕੱਪੜੇ ਪਾ ਲੈਣਾ ਪਵਿੱਤਰਤਾਈ ਨਹੀਂ ਅਖਵਾਉਂਦਾ। ਤੁਹਾਡੀ ਸੋਚ ਦਾ, ਤੁਹਾਡੇ ਵਿਚਾਰਾਂ ਦਾ ਪਵਿੱਤਰ ਹੋਣਾ ਅਸਲ ਵਿੱਚ ਪਵਿੱਤਰਤਾਈ ਅਖਵਾਉਂਦਾ ਆ। ਜੇ ਆਪਾਂ ਬਾਹਰੋਂ ਬਹੁਤ ਸਾਫ਼ ਸੁਥਰੇ ਬਣ ਗਏ ਆ, ਸਫਾਈ ਰੱਖਣਾ ਬਹੁਤ ਜ਼ਰੂਰੀ ਆ, ਲਾਜ਼ਮੀ ਆ। ਜੇ ਆਪਾਂ ਬਾਹਰੋਂ ਬਹੁਤ ਸਾਫ਼ ਸੁਥਰੇ ਆ ਪਰ ਮਨ ਦੇ ਵਿਚਾਰ ਗੰਦੇ ਆ, ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੈਂ ਪਵਿੱਤਰ ਆ, ਕਿ ਮੈਂ ਤਾਂ ਨਹਾ ਕੇ ਨਵੇਂ ਕੱਪੜੇ ਪਾਏ ਆ, ਅਣਲੱਗ ਬਿਸਤਰੇ ਤੇ ਬੈਠਾ ਆ, ਇਹ ਥਾਂ ਜਿਹੜੀ ਆ ਮੈਂ ਸਵਾਰ ਕੇ ਬੈਠਾ। ਇਹ ਸਫਾਈ ਆ, ਪਵਿੱਤਰਤਾਈ ਨਹੀਂ ਆ। ਪਵਿੱਤਰਤਾਈ ਤੁਹਾਡੇ ਅੰਦਰ ਆਉਂਦੀ ਆ। ਪਵਿੱਤਰਤਾਈ ਤੁਹਾਡੀਆਂ ਸੋਚਾਂ ਵਿੱਚੋਂ ਪੈਦਾ ਹੁੰਦੀ ਆ। ਪਵਿੱਤਰਤਾਈ ਤੁਹਾਡੇ ਖਿਆਲਾਂ ਵਿੱਚ ਪੈਦਾ ਹੁੰਦੀ ਆ। ਪਵਿੱਤਰਤਾਈ ਤੁਹਾਡੇ ਮਨ ਦੇ ਅੰਦਰ ਬਣਦੀ ਆ। ਔਰ ਪ੍ਰਭੂ ਜੀ ਦੀ ਬਾਣੀ ਦੇ ਵਿੱਚ ਲਿਖਿਆ, ਕਹਿੰਦਾ ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਇਹ ਪਰਮੇਸ਼ਵਰ ਜੀ ਦੀ ਇੱਛਾ ਆ ਕਿ ਪ੍ਰਭੂ ਜੀ ਨੇ ਕਿਹਾ ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਬਣੋ। ਭਾਵ ਜਿਵੇਂ ਦਾ ਮੈਂ ਆ ਉਵੇਂ ਦੇ ਤੁਸੀਂ ਵੀ ਬਣੋ। ਹਾਲੇਲੂਇਆ। ਕਿਉਂ ਪ੍ਰਭੂ ਨੇ ਕਿਹਾ ਕਿ ਤੁਸੀਂ ਮੇਰੇ ਵਰਗੇ ਬਣੋ? ਤਾਂ ਜੋ ਸਾਡਾ ਪਤਾ ਲੱਗ ਸਕੇ ਕਿ ਉਹ ਸਾਡਾ ਪਿਤਾ ਆ ਤੇ ਅਸੀਂ ਉਹਦੀ ਔਲਾਦ ਆ। ਹਾਲੇਲੂਇਆ। ਆਓ ਆਪਾਂ ਪਵਿੱਤਰ ਬਾਣੀ ਦੇ ਵਿੱਚੋਂ ਦੇਖੀਏ ਇਬਰਾਨੀਆਂ ਦੀ ਕਿਤਾਬ, ਉਹਦਾ ਦਸ ਨੰਬਰ ਅਧਿਆਏ ਤੇ ਉਹਦੀ ਉੱਨੀ ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰ ਦਿੰਨੇ ਆ। ਬੁੱਕ ਆਫ ਹਿਬਰਿਊਜ਼, ਇਬਰਾਨੀਆਂ ਦੀ ਕਿਤਾਬ, ਚੈਪਟਰ ਦਸ, ਤੇ ਅਸੀਂ ਸਟਾਰਟ ਕਰਾਂਗੇ ਨਾਈਨਟੀਨਥ ਵਰਸ ਤੋਂ, ਉੱਨੀਵੀਂ ਆਇਤ ਤੋਂ। ਉਪਰੰਤ ਹੇ ਭਰਾਵੋ, ਜਦੋਂ ਸਾਨੂੰ ਯਿਸੂ ਦੇ ਲਹੂ ਦੇ ਕਾਰਨ ਪਵਿੱਤਰ ਅਸਥਾਨ ਦੇ ਅੰਦਰ ਜਾਣ ਦੀ ਦਲੇਰੀ ਹੈ, ਅਰਥਾਤ ਉਸ ਨਵੇਂ ਅਤੇ ਜਿਉਂਦੇ ਰਾਹ ਥਾਣੀ ਜਿਹੜਾ ਉਹਨੇ ਪਰਦੇ ਮਾਨੋ ਆਪਣੇ ਸਰੀਰ ਥਾਣੀ ਸਾਡੇ ਲਈ ਖੋਲ੍ਹਿਆ, ਅਤੇ ਜਦੋਂ ਸਾਡਾ ਇੱਕ ਮਹਾਜਾਜਕ ਹੈ ਜਿਹੜਾ ਪਰਮੇਸ਼ਵਰ ਦੇ ਘਰ ਦੇ ਉੱਤੇ ਹੈ, ਤਾਂ ਆਓ ਅਸੀਂ ਸੱਚੇ ਦਿਲ ਅਤੇ ਪੂਰੀ ਨਿਹਚਾ ਨਾਲ, ਜਦੋਂ ਸਾਡੇ ਦਿਲ ਅਸ਼ੁੱਧ ਅੰਤঃਕਰਨ ਤੋਂ ਛਿੜਕਾਓ ਨਾਲ ਸ਼ੁੱਧ ਹੋਏ ਅਤੇ ਸਾਡੀ ਦੇਹੀ ਸਾਫ਼ ਪਾਣੀ ਨਾਲ ਨਲਾਈ ਗਈ, ਨੇੜੇ ਜਾਈਏ।
ਅਸੀਂ ਆਸ ਦੇ ਸੱਚੇ ਇਕਰਾਰ ਨੂੰ ਤਕੜਾਈ ਨਾਲ ਫੜੀ ਰੱਖੀਏ, ਕਿਉਂਕਿ ਜਿਨਨੇ ਵਾਅਦਾ ਕੀਤਾ ਹੈ ਉਹ ਵਫਾਦਾਰ ਹੈ। ਅਤੇ ਪ੍ਰੇਮ ਔਰ ਸ਼ੁਭ ਕਰਮਾਂ ਲਈ ਉਭਾਰਨ ਨੂੰ ਅਸੀਂ ਇੱਕ ਦੂਏ ਦਾ ਧਿਆਨ ਰੱਖੀਏ ਅਤੇ ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ, ਜਿਵੇਂ ਕਈਆਂ ਦਾ ਦਸਤੂਰ ਹੈ, ਸਗੋਂ ਇੱਕ ਦੂਏ ਨੂੰ ਉਪਦੇਸ਼ ਕਰੀਏ ਅਤੇ ਇਹ ਉਨਾ ਹੀ ਵਧੀਕ ਹੋਵੇ ਜਿੰਨਾ ਤੁਸੀਂ ਵੇਖਦੇ ਹੋ ਭਈ ਉਹ ਦਿਨ ਨੇੜੇ ਆਉਂਦਾ ਹੈ। ਆਮੀਨ। ਸੋ ਇੱਥੇ ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ ਕਿ ਪ੍ਰਭੂ ਦੀ ਬਾਣੀ ਦੇ ਵਿੱਚੋਂ ਸਾਨੂੰ ਸਾਫ਼ ਦੱਸਿਆ ਗਿਆ ਕਿ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਵਸੀਲੇ ਦੇ ਨਾਲ ਪਵਿੱਤਰ ਅਸਥਾਨ ਦੇ ਅੰਦਰ ਜਾਣ ਦੀ ਜਿਹੜੀ ਆ ਇਜਾਜ਼ਤ, ਦਲੇਰੀ ਪ੍ਰਾਪਤ ਹੋਈ ਹੈ। ਹਾਲੇਲੂਇਆ। ਸਾਡੇ ਗੁਣਾਂ ਦਾ ਕਰਕੇ ਨਹੀਂ ਵੀ ਅਸੀਂ ਬਹੁਤ ਗੁਣੀ ਗਿਆਨੀ ਆ, ਅਸੀਂ ਬੜੇ ਵਿਦਵਾਨ ਆ, ਅਸੀਂ ਬੜੇ ਸਮਝਦਾਰ ਆ, ਹੁਣ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ ਸਕਦੇ ਹਾਂ। ਨਹੀਂ, ਪਰ ਵਚਨ ਸਾਨੂੰ ਦੱਸਦਾ, ਕਹਿੰਦਾ ਸਾਨੂੰ ਯਿਸੂ ਦੇ ਲਹੂ ਦੇ ਕਾਰਨ ਪਵਿੱਤਰ ਅਸਥਾਨ ਦੇ ਅੰਦਰ ਜਾਣ ਦੀ ਦਲੇਰੀ ਹੈ। ਜਦੋਂ ਤੱਕ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਨਹੀਂ ਵਹਾਇਆ ਗਿਆ ਸੀਗਾ, ਤੁਹਾਨੂੰ ਪਤਾ ਉਦੋਂ ਤੱਕ ਕੋਈ ਸਧਾਰਨ ਇਨਸਾਨ ਪਰਮੇਸ਼ਵਰ ਦੀ ਹੈਕਲ ਦੇ ਅੰਦਰ ਜਾ ਕੇ ਆਪੇ ਹੀ ਪਰਮੇਸ਼ਵਰ ਅੱਗੇ ਬੇਨਤੀ ਨਹੀਂ ਕਰ ਸਕਦਾ ਸੀ। ਉਹਨੂੰ ਜਾਣਾ ਪੈਂਦਾ ਸੀ ਜਾਜਕਾਂ ਕੋਲ, ਮਹਾਜਾਜਕਾਂ ਕੋਲ, ਗ੍ਰੰਥੀਆਂ ਕੋਲ, ਫਰੀਸੀਆਂ ਦੇ ਕੋਲੇ, ਔਰ ਉਹ ਜਾ ਕੇ ਆਪਣਾ ਦੁੱਖ ਦੱਸਦਾ ਸੀ ਉਹਨਾਂ ਨੂੰ, ਫਿਰ ਉਹ ਜਾ ਕੇ ਪਰਮੇਸ਼ਵਰ ਦੇ ਅੱਗੇ ਦੁਆ ਕਰਦੇ ਸੀ। ਪਰ ਜਦੋਂ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਨੂੰ ਚੱਕ ਕੇ ਸਲੀਬ ਉੱਤੇ ਬਲੀਦਾਨ ਹੋ ਗਏ, ਤਾਂ ਵਚਨ ਵਿੱਚ ਲਿਖਿਆ ਉਸ ਦਿਨ ਕੀ ਹੋਇਆ, ਜਿਹੜਾ ਹੈਕਲ ਦਾ ਪਰਦਾ ਸੀ ਉਹ ਫਟ ਗਿਆ। ਔਰ ਇੱਥੇ ਸਾਫ਼ ਲਿਖਿਆ, ਅਰਥਾਤ ਉਸ ਨਵੇਂ ਅਤੇ ਜਿਉਂਦੇ ਰਾਹ ਥਾਣੀ ਜਿਹੜਾ ਉਹਨੇ ਪਰਦੇ ਮਾਨੋ ਆਪਣੇ ਸਰੀਰ ਥਾਣੀ ਸਾਡੇ ਲਈ ਖੋਲ੍ਹਿਆ। ਹਾਲੇਲੂਇਆ। ਜਦੋਂ ਹੈਕਲ ਦਾ ਪਰਦਾ ਫਟਿਆ, ਉਹ ਉਸ ਦਿਨ ਫਟਿਆ ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਤੁਹਾਡੇ ਲਈ, ਮੇਰੇ ਲਈ, ਤੁਹਾਡੇ ਪਰਿਵਾਰਾਂ ਤੇ ਮੇਰੇ ਪਰਿਵਾਰਾਂ ਦੇ ਲਈ ਬਲੀਦਾਨ ਹੋਏ। ਉਸ ਦਿਨ ਸਾਡੇ ਲਈ ਇੱਕ ਨਵਾਂ ਰਸਤਾ ਤਿਆਰ ਹੋਇਆ ਕਿ ਅਸੀਂ ਖੁਦ ਬ ਖੁਦ ਪਰਮੇਸ਼ਵਰ ਦੇ ਸਨਮੁਖ ਖੜੇ ਹੋ ਕੇ ਆਪਣੀ ਅਰਜ਼ੋਈ, ਆਪਣੀ ਬੇਨਤੀ, ਆਪਣੀ ਅਰਦਾਸ ਪਰਮੇਸ਼ਵਰ ਦੇ ਅੱਗੇ ਕਰ ਸਕਦੇ ਹਾਂ। ਹਾਲੇਲੂਇਆ। ਉਸ ਤੋਂ ਪਹਿਲਾਂ ਕੋਈ ਸਾਡੇ ਲਈ ਕਰਦਾ ਸੀ, ਪਰ ਅੱਜ ਤੁਸੀਂ ਦੇਖੋ, ਅੱਜ ਅਗਰ ਤੁਸੀਂ ਇੱਥੇ ਬੈਠੇ ਹੋ ਤਾਂ ਤੁਸੀਂ ਖੁਦ ਆਪਣੀ ਜੋ ਵੀ ਤੁਹਾਡੀ ਸਮੱਸਿਆ ਆ ਤੁਸੀਂ ਪਰਮੇਸ਼ਵਰ ਦੇ ਅੱਗੇ ਰੱਖ ਸਕਦੇ ਹੋ। ਪਰ ਪਹਿਲਾਂ ਇਦਾਂ ਸੰਭਵ ਨਹੀਂ ਸੀ, ਪਹਿਲਾਂ ਬਿਲਕੁਲ ਹੋਰ ਤਰੀਕੇ ਦੇ ਵਿਧੀ ਵਿਧਾਨ ਸੀਗੇ। ਸੋ ਹੁਣ ਵਚਨ ਕੀ ਦੱਸਦਾ ਆਪਾਂ ਨੂੰ? ਕਹਿੰਦਾ ਜਦੋਂ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਉਹਦੇ ਬਦਨ ਦੇ ਰਾਹੀਂ, ਸਰੀਰ ਦੇ ਰਾਹੀਂ ਸਾਡੇ ਲਈ ਇਹ ਰਸਤਾ ਖੁੱਲਿਆ ਆ, ਸਾਡਾ ਇੱਕ ਮਹਾਜਾਜਕ ਆ ਜੋ ਪਰਮੇਸ਼ਵਰ ਦੇ ਘਰ ਦੇ ਉੱਤੇ ਆ, ਤਾਂ ਆਓ ਅਸੀਂ ਸੱਚੇ ਦਿਲ ਅਤੇ ਪੂਰੀ ਨਿਹਚਾ ਨਾਲ ਜਦੋਂ ਅਸੀਂ ਸਾਡੇ ਅਸ਼ੁੱਧ ਅੰਤःਕਰਨ ਤੋਂ ਛਿੜਕਾਓ ਨਾਲ ਸ਼ੁੱਧ ਹੋਏ, ਸਾਡੀ ਦੇਹੀ ਪਾਣੀ ਨਾਲ ਨੁਲਾਈ ਗਈ, ਨੇੜੇ ਜਾਈਏ। ਕਹਿੰਦਾ ਹੁਣ ਆਓ ਸਾਡੇ ਦਿਲ ਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਰਾਹੀਂ ਸਾਫ਼ ਕੀਤਾ ਗਿਆ, ਜਿਹੜਾ ਅਸ਼ੁੱਧ ਸੀਗਾ, ਪਹਿਲਾਂ ਸ਼ੁੱਧ ਨਹੀਂ ਸੀ। ਆਪਾਂ ਪਾਪੀ ਤੇ ਗੁਨਾਹਗਾਰ ਸੀ, ਹਾਲੇ ਵੀ ਆਪਣੇ ਵਿੱਚ ਬਹੁਤ ਕਮੀਆਂ ਆ, ਪਰ ਫਿਰ ਵੀ ਜਦੋਂ ਆਪਾਂ ਤੌਬਾ ਕੀਤੀ, ਜਿੰਨੀਆਂ ਤੋਂ ਤੌਬਾ ਕੀਤੀ ਓਨੀਆਂ ਤੋਂ ਆਪਾਂ ਨੂੰ ਮਾਫੀ ਮਿਲ ਗਈ। ਫਿਰ ਆਪਾਂ ਬਪਤਿਸਮਾ ਲਿਆ, ਪਾਣੀ ਨਾਲ ਨਲਾਏ ਗਏ ਆ, ਕਿਉਂਕਿ ਜਦੋਂ ਆਪਾਂ ਬਪਤਿਸਮਾ ਲੈਂਦੇ, ਪਾਣੀ ਦੇ ਹੇਠਾਂ ਜਾਂਦੇ ਆ, ਤਾਂ ਉਹਦਾ ਮਤਲਬ ਆ ਕਿ ਉਹ ਇਨਸਾਨ ਜੋ ਪਾਪੀ ਤੇ ਗੁਨਾਹਗਾਰ ਆ, ਉਹ ਦਫਨ ਹੋ ਗਿਆ, ਮਰ ਗਿਆ, ਔਰ ਜਿਹੜਾ ਪਾਣੀ ਤੋਂ ਬਾਹਰ ਆਇਆ ਉਹ ਇੱਕ ਸ਼ੁੱਧ ਸਹੀ ਕਰੈਕਟਰ ਵਾਲਾ, ਪਵਿੱਤਰ ਇਨਸਾਨੀਅਤ ਵਾਲਾ, ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਣ ਵਾਲਾ ਇਨਸਾਨ ਆ। ਤਾਂ ਵਚਨ ਕੀ ਕਹਿੰਦਾ? ਜਦੋਂ ਹੁਣ ਅਸੀਂ ਸ਼ੁੱਧ ਕੀਤੇ ਗਏ ਆ, ਪਵਿੱਤਰ ਕੀਤੇ ਗਏ ਆ, ਤੇ ਆਜੋ ਆਪਾਂ ਹੁਣ ਨੇੜੇ ਜਾਈਏ। ਕਿਹਦੇ ਨੇੜੇ ਜਾਣਾ ਆ? ਕਲੀਸਿਆ ਕਿਹਦੇ ਨੇੜੇ ਜਾਣਾ? ਪਰਮੇਸ਼ਵਰ ਜੀ ਦੇ ਨੇੜੇ। ਸੋ ਹੁਣ ਜਦੋਂ ਸਾਨੂੰ ਪਾਪ ਤੋਂ ਤੌਬਾ ਮਿਲ ਗਈ ਆ, ਜਦੋਂ ਆਪਾਂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਨਲਾਏ ਗਏ ਆ, ਹੁਣ ਆਪਾਂ ਪ੍ਰਭੂ ਦੇ ਨੇੜੇ ਜਾਣਾ ਆ। ਸਮਟਾਈਮਸ ਸਾਨੂੰ ਇਦਾਂ ਲੱਗਦਾ ਹੁੰਦਾ ਕਿ ਅਸੀਂ ਬਹੁਤ ਨੇੜੇ ਆ, ਪਰ ਕਈ ਵਾਰੀ ਅਸੀਂ ਆਪਣੀਆਂ ਸੋਚਾਂ ਦਾ ਕਰਕੇ, ਆਪਣੀਆਂ ਕੰਮਾਂ ਦਾ ਕਰਕੇ, ਅਸੀਂ ਹੋ ਸਕਦਾ ਖੜੇ ਤਾਂ ਕਲੀਸਿਆ ਦੇ ਵਿੱਚ ਹੀ ਹੋਈਏ, ਹੋ ਸਕਦਾ ਖੜੇ ਅਸੀਂ ਕਿਸੇ ਬੰਦਗੀ ਦੇ ਵਿੱਚ, ਸਤਸੰਗ ਦੇ ਵਿੱਚ ਬੈਠੇ ਹੋਈਏ, ਪਰ ਹਕੀਕਤ ਵਿੱਚ ਅਸੀਂ ਬਹੁਤ ਉਹਦੇ ਤੋਂ ਦੂਰ ਹੋ ਸਕਦੇ ਹਾਂ। ਜੇ ਸਾਡੇ ਦਿਲ ਵਿੱਚ ਪਰਮੇਸ਼ਵਰ ਦਾ ਡਰ ਨਹੀਂ ਆ, ਪਰਮੇਸ਼ਵਰ ਦੀ ਬਾਣੀ ਲਈ ਇੱਜ਼ਤ ਨਹੀਂ ਆ, ਜੋ ਹੁਕਮਨਾਮੇ ਸਾਨੂੰ ਦਿੱਤੇ ਗਏ ਅਸੀਂ ਉਹਨਾਂ ਨੂੰ ਨਹੀਂ ਪੂਰਾ ਕਰਦੇ, ਤੁਸੀਂ ਜਿੱਥੇ ਮਰਜ਼ੀ ਖੜੇ ਹੋ ਜਾਓ, ਭਾਵੇਂ ਗਲ ਵਿੱਚ ਕ੍ਰਾਸ ਪਾਏ ਹੋਣ, ਭਾਵੇਂ ਆਪਾਂ ਫੋਟੋ ਲਾ ਕੇ ਉਹਦੇ ਸਾਹਮਣੇ ਖੜੇ ਹੋਈਏ, ਪਰ ਅਸਲ ਵਿੱਚ ਕੀ ਆ? ਇੱਕ ਬਹੁਤ ਵੱਡੀ ਦੂਰੀ ਆ। ਸੋ ਹੁਣ ਵਚਨ ਸਾਨੂੰ ਕਹਿੰਦਾ ਆ ਜਾਓ ਨੇੜੇ ਜਾਈਏ। ਨੇੜੇ ਜਾਈਏ ਭਾਵ ਜਿਹੜੀਆਂ ਸਾਡੇ ਵਿਚਕਾਰ ਦੂਰੀਆਂ ਆ, ਹੁਣ ਆਪਾਂ ਉਹਨਾਂ ਦੂਰੀਆਂ ਨੂੰ ਖਤਮ ਕਰ ਲਈਏ। ਉਹ ਦੂਰੀਆਂ ਕਿਹੜੀਆਂ ਆ? ਸਾਡਾ ਗਲਤ ਜੀਵਨ, ਸਾਡਾ ਗਲਤ ਚਾਲ ਚੱਲਣ, ਸਾਡੇ ਗਲਤ ਪਹਿਰਾਵੇ, ਸਾਡੀ ਗਲਤ ਬੋਲੀ, ਸਾਡੀ ਗਲਤ ਸੋਚ। ਸੋ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਤੁਹਾਡੇ ਗੁਨਾਹਾਂ ਨੇ ਤੁਹਾਡੇ ਤੇ ਮੇਰੇ ਵਿਚਕਾਰ ਦੂਰੀ ਪਾ ਦਿੱਤੀ ਆ। ਪੜ੍ਹਿਆ ਤੁਸੀਂ ਕਦੇ ਇਸ ਵਚਨ ਨੂੰ? ਹਾਂ, ਵਚਨ ਦੇ ਵਿੱਚ ਇਦਾਂ ਲਿਖਿਆ ਆ। ਸੋ ਸਾਡੇ ਗੁਨਾਹਾਂ ਨੇ ਦੂਰੀ ਪਾ ਦਿੱਤੀ ਹੈ ਸਾਡੇ ਵਿਚਕਾਰ ਤੇ ਪਰਮੇਸ਼ਵਰ ਦੇ ਵਿਚਕਾਰ। ਪਰ ਪ੍ਰਭੂ ਦੀ ਕੀ ਇੱਛਾ ਆ? ਆਜੋ ਆਪਾਂ ਨੇੜੇ ਜਾਈਏ। ਸੋ ਇਹਦਾ ਮਤਲਬ ਆ ਹੁਣ ਆਪਾਂ ਗਲਤੀਆਂ ਕਰਨੀਆਂ ਛੱਡ ਦਈਏ, ਆਪਾਂ ਹੁਣ ਲਾਪਰਵਾਹੀਆਂ ਕਰਨੀਆਂ ਛੱਡ ਦਈਏ, ਆਪਾਂ ਹੁਣ ਪਾਪ ਵਾਲੇ ਜੀਵਨ ਦੇ ਵਿੱਚੋਂ ਬਾਹਰ ਨਿਕਲੀਏ ਤੇ ਆਪਾਂ ਪਰਮੇਸ਼ਵਰ ਦੇ ਨੇੜੇ ਜਾਈਏ। ਭਾਵ ਆਪਾਂ ਪ੍ਰਾਰਥਨਾ ਕਰਨੀ ਸ਼ੁਰੂ ਕਰੀਏ, ਆਪਾਂ ਪਰਮੇਸ਼ਵਰ ਦੇ ਨਾਲ ਟਾਈਮ ਸਪੈਂਡ, ਸਮਾਂ ਬਿਤਾਉਣਾ ਸ਼ੁਰੂ ਕਰੀਏ ਤਾਂ ਜੋ ਸਾਡੀ ਨੇੜਤਾਈ ਵਧੇ। ਹਾਲੇਲੂਇਆ। ਇਹ ਕਹਿੰਦਾ ਅਸੀਂ ਆਸ ਦੇ ਸੱਚੇ ਇਕਰਾਰ ਨੂੰ ਤਕੜਾਈ ਨਾਲ ਫੜੀ ਰੱਖੀਏ, ਕਿਉਂਕਿ ਜਿਨੇ ਵਾਅਦਾ ਕੀਤਾ ਹੈ ਉਹ ਵਫਾਦਾਰ ਹੈ। ਅਸੀਂ ਉਹ ਆਸ ਜੋ ਸਾਨੂੰ ਦਵਾਈ ਗਈ ਆ ਕਿ ਜੇ ਤੁਸੀਂ ਨਿਹਚਾ ਦੇ ਵਿੱਚ ਬਣੇ ਰਹੋਗੇ, ਜੇ ਤੁਸੀਂ ਪਵਿੱਤਰਤਾਈ ਵਿੱਚ ਚੱਲੋਗੇ, ਜੇ ਤੁਸੀਂ ਆਗਿਆਕਾਰੀ ਕਰੋਗੇ ਪਰਮੇਸ਼ਵਰ ਦੇ ਵਚਨਾਂ ਦੀ, ਤਾਂ ਤੁਹਾਨੂੰ ਮੁਕਤੀ ਪ੍ਰਾਪਤ ਹੋਵੇਗੀ, ਤੁਹਾਨੂੰ ਪਰਮੇਸ਼ਵਰ ਦੀ ਠਹਿਰਾਈ ਬਾਦਸ਼ਾਹਤ ਪ੍ਰਾਪਤ ਹੋਏਗੀ, ਪਰਮੇਸ਼ਵਰ ਦਾ ਅਨੁਗ੍ਰਹਿ ਪ੍ਰਾਪਤ ਹੋਏਗਾ। ਅਸੀਂ ਇਸ ਆਸ ਨੂੰ ਤਕੜਿਆਂ ਹੋ ਕੇ ਫੜੀ ਰੱਖੀਏ। ਹਾਲੇਲੂਇਆ। ਬਹੁਤ ਸਾਰੇ ਲੋਕ ਇਸ ਆਸ ਨੂੰ ਛੱਡ ਦਿੰਦੇ ਆ। ਉਹ ਕਹਿੰਦੇ ਪਤਾ ਨਹੀਂ ਕੋਈ ਗੱਲ ਬਣਨੀ ਆ ਕਿ ਨਹੀਂ ਬਣਨੀ, ਕੁਛ ਹੋਣਾ ਹੈ ਕਿ ਨਹੀਂ ਹੋਣਾ। ਉਹ ਲੇਜ਼ੀ ਹੋ ਜਾਂਦੇ ਆ ਪ੍ਰਾਰਥਨਾ ਕਰਨ ਦੇ ਵਿੱਚ, ਲੇਜ਼ੀ ਹੋ ਜਾਂਦੇ ਆ ਚਰਚ ਆਉਣ ਦੇ ਵਿੱਚ, ਲੇਜ਼ੀ ਹੋ ਜਾਂਦੇ ਆ ਟਾਈਮ ਨਾਲ ਚਰਚ ਆਉਣ ਦੇ ਵਿੱਚ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਆਲਸੀ ਹੋ ਜਾਂਦੇ ਆ। ਚੱਲ ਕੋਈ ਨਾ, ਐਸ ਐਤਵਾਰ ਛੁੱਟੀ ਮਾਰ ਲੈਂਦੇ ਆ, ਚੱਲ ਕੋਈ ਨਾ ਹੋਰ ਘੰਟਾ ਲੇਟ ਚੱਲ ਜਾਂਦੇ ਆ, ਜਦੋਂ ਪ੍ਰਾਰਥਨਾ ਹੋਣੀ ਆਪਾਂ ਉਦੋਂ ਪਹੁੰਚ ਜਾਵਾਂਗੇ। ਇਹ ਪ੍ਰਭੂ ਦੇ ਨੇੜੇ ਜਾਣ ਵਾਲੀਆਂ ਗੱਲਾਂ ਨਹੀਂ ਆ। ਨੇੜੇ ਜਾਣ ਦੇ ਲਈ ਅਸੀਂ ਉਤਸੁਕਤ ਹੋਣੇ ਚਾਹੀਦੇ ਆ, ਸਾਡੇ ਅੰਦਰ ਉਤੇਜਨਾ ਹੋਣੀ ਚਾਹੀਦੀ ਆ ਕਿ ਅੱਜ ਪਰਮੇਸ਼ਵਰ ਦੇ ਸਤਸੰਗ ਵਿੱਚ ਜਾਣਾ ਆ, ਅੱਜ ਉੱਥੇ ਵਚਨ ਦੇ ਰਾਹੀਂ ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕਰਨੀ ਆ, ਅੱਜ ਮੇਰੀ ਮੁਸ਼ਕਲ ਦੇ ਵਿੱਚੋਂ ਨਿਕਲਣ ਦਾ ਦਿਨ ਆ, ਅੱਜ ਪਰਮੇਸ਼ਵਰ ਦੇ ਠਹਿਰਾਏ ਹੋਏ ਜਨ ਨੇ, ਪ੍ਰਭੂ ਦੇ ਦਾਸ ਨੇ ਮੇਰੇ ਲਈ ਪ੍ਰਾਰਥਨਾ ਕਰਨੀ ਆ। ਉਹ ਪ੍ਰਭੂ ਦੇ ਅਭਿਸ਼ੇਕਤ ਦਾਸ ਆ, ਜਦੋਂ ਪ੍ਰਾਰਥਨਾ ਹੋਣੀ ਆ ਅੱਜ ਮੈਂ ਚੰਗਾ ਹੋ ਜਾਣਾ ਆ, ਮੈਂ ਲੇਟ ਨਹੀਂ ਹੋਣਾ। ਇਹ ਨਾ ਹੋਵੇ ਕਿ ਮੈਂ ਫੇਰ ਰਹਿ ਜਾਵਾਂ, ਅੱਜ ਤਾਂ ਪੱਕਾ ਮੈਂ ਪਹਿਲਾਂ ਜਾਣਾ ਆ। ਸੋ ਇਹ ਆ ਨੇੜੇ ਆਉਣ ਦਾ ਤਰੀਕਾ। ਜਦੋਂ ਮਨ ਪ੍ਰਾਰਥਨਾ ਕਰਨ ਨੂੰ ਨਹੀਂ ਕਰਦਾ, ਉਦੋਂ ਮਨ ਨਾਲ ਐਗਰੀ ਨਹੀਂ ਕਰਨਾ ਕਿ ਚੱਲ ਕੋਈ ਗੱਲ ਨਹੀਂ, ਅੱਜ ਪ੍ਰਾਰਥਨਾ ਨੂੰ ਨਾ ਮੇਰਾ ਮਨ ਮੰਨਦਾ ਨਹੀਂ, ਰਹਿਣ ਦਿੰਨੇ ਆ, ਬਿਨਾਂ ਮਨ ਤੋਂ ਕੀਤੀ ਪ੍ਰਾਰਥਨਾ ਕਿਹੜਾ ਸੁਣੀ ਜਾਣੀ ਆ। ਇਹ ਬੜਾ ਢੀਠ ਆ, ਮਨ ਬਹੁਤ ਢੀਠ ਆ, ਬੇਲਗਾਮ ਘੋੜਾ ਆ ਇਹ, ਇਹ ਹੱਥ ਨਹੀਂ ਆਉਂਦਾ। ਭਾਵੇਂ ਨਹੀਂ ਦਿਲ ਕਰਦਾ, ਨਿਤਨੇਮ ਬਣਾ ਲਓ ਆਪਣਾ, ਆਪਣੀ ਇੱਕ ਆਦਤ ਬਣਾ ਲਓ ਕਿ ਇੰਨਾ ਟਾਈਮ ਤਾਂ ਮੈਂ ਬਹਿਣਾ ਹੀ ਆ, ਇਹ ਮੇਰਾ ਟਾਈਮ ਆ, ਇਹ ਮੇਰਾ ਕੁਆਲਿਟੀ ਟਾਈਮ ਆ ਜਿਹੜਾ ਮੈਂ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਨਾਲ ਬਤੀਤ ਕਰਨਾ ਆ। ਤੁਸੀਂ ਦੇਖਿਓ ਮਨ ਨੇ ਆਪੇ ਕਾਬੂ ਵਿੱਚ ਆਉਣ ਲੱਗ ਜਾਣਾ, ਇਹਨੇ ਆਪੇ ਸੁਧਰ ਜਾਣਾ ਆ।
ਇਹ ਨੇੜੇ ਜਾਣ ਦੇ ਤਰੀਕੇ ਆ। ਪਰ ਜੇ ਮਨ ਨਹੀਂ ਲੱਗਾ, ਤੁਸੀਂ ਦੇਖਿਓ, ਤੁਸੀਂ ਰੀਲਾਂ ਦੇਖਣੀਆਂ ਸ਼ੁਰੂ ਕਰ ਦਿਓ, ਮਨ ਬਹੁਤ ਲੱਗਦਾ ਰੀਲਾਂ ਦੇਖਣ ਦੇ ਵਿੱਚ, ਅੱਗੇ ਤੋਂ ਅੱਗੇ ਮਨ ਨੇ ਖੁੱਭਦੇ ਹੀ ਜਾਣਾ ਆ। ਇਹ ਆ ਪਰਮੇਸ਼ਵਰ ਤੋਂ ਦੂਰ ਜਾਣ ਵਾਲੀਆਂ ਚੀਜ਼ਾਂ, ਦੂਰ ਨੂੰ ਖਿੱਚਣ ਵਾਲੀਆਂ ਚੀਜ਼ਾਂ। ਪਰ ਪਰਮੇਸ਼ਵਰ ਦੇ ਨੇੜੇ ਜਾਣ ਦੇ ਲਈ ਤੁਸੀਂ ਵਚਨ ਨੂੰ ਪੜ੍ਹੋ, ਪਰਮੇਸ਼ਵਰ ਦੇ ਨੇੜੇ ਜਾਣ ਲਈ ਤੁਸੀਂ ਪ੍ਰਾਰਥਨਾ ਵਿੱਚ ਬੈਠੋ। ਨਹੀਂ ਵੀ ਤੁਹਾਨੂੰ ਬਹੁਤੇ ਸ਼ਬਦ ਬੋਲਣੇ ਆਉਂਦੇ, ਕੋਈ ਗੱਲ ਨਹੀਂ, ਸ਼ੁਕਰ ਕਰੀ ਚੱਲੋ ਪਰਮੇਸ਼ਵਰ ਦਾ, ਧੰਨਵਾਦ ਕਰੀ ਚੱਲੋ। ਪ੍ਰਭੂ ਤੁਸੀਂ ਮੈਨੂੰ ਜਿਉਂਦਿਆਂ ਰੱਖਿਆ, ਧੰਨਵਾਦ। ਤੁਸੀਂ ਮੈਨੂੰ ਧੀਆਂ ਪੁੱਤਰਾਂ ਨਾਲ ਬਲੈਸ ਕੀਤਾ, ਧੰਨਵਾਦ। ਰੋਜ਼ ਤੁਸੀਂ ਮੈਨੂੰ ਰਿਜ਼ਕ ਦਿੰਨੇ, ਧੰਨਵਾਦ। ਸਿਰ ਤੇ ਛੱਤ ਆ, ਧੰਨਵਾਦ। ਪਾਉਣ ਲਈ ਕੱਪੜੇ ਆ, ਧੰਨਵਾਦ। ਮੈਂ ਤੁਰ ਫਿਰ ਸਕਦਾ ਆ, ਧੰਨਵਾਦ। ਮੇਰੇ ਸਵਾਸ ਚੱਲ ਰਹੇ ਆ, ਧੰਨਵਾਦ। ਮੇਰੇ ਹੱਥ ਪੈਰ ਚੱਲਦੇ ਆ, ਧੰਨਵਾਦ। ਤੁਸੀਂ ਜਿੰਨਾ ਮਰਜ਼ੀ ਧੰਨਵਾਦ ਕਰੀ ਚੱਲੋ। ਇਹ ਆ ਆਜੋ ਆਪਾਂ ਪਰਮੇਸ਼ਵਰ ਦੇ ਨੇੜੇ ਚੱਲੀਏ। ਇਹ ਨੇੜੇ ਜਾਣ ਵਾਲੀਆਂ ਗੱਲਾਂ ਆ। ਤਾਂ ਪ੍ਰਭੂ ਦਾ ਦਾਸ ਵੀ ਸਾਨੂੰ ਇਬਰਾਨੀਆਂ ਦੀ ਕਿਤਾਬ 'ਚ ਏਦਾਂ ਕਹਿੰਦਾ, ਆਜੋ ਆਪਾਂ ਨੇੜੇ ਜਾਈਏ ਤੇ ਆਪਾਂ ਆਸ ਦਾ ਜਿਹੜਾ ਸੱਚਾ ਇਕਰਾਰ ਆ ਉਹਨੂੰ ਤਕੜਿਆਂ ਹੋ ਕੇ ਫੜੀ ਰੱਖੀਏ, ਕਿਉਂਕਿ ਜਿੰਨੇ ਵਾਅਦਾ ਕੀਤਾ ਉਹ ਵਫਾਦਾਰ ਆ। ਜਿੰਨੇ ਵਾਅਦਾ ਕੀਤਾ ਕਿ ਤੂੰ ਪੁਕਾਰੇਗਾ ਤੇ ਮੈਂ ਤੈਨੂੰ ਉੱਤਰ ਦੇਵਾਂਗਾ, ਦੁੱਖ ਵਿੱਚ ਤੇਰੇ ਨਾਲ ਹੋਊਂਗਾ, ਮੈਂ ਤੈਨੂੰ ਛੁਡਾਊਂਗਾ ਅਤੇ ਬਚਾਊਂਗਾ, ਮੈਂ ਤੈਨੂੰ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ, ਆਰਜ਼ਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ, ਸਵਰਗਦੂਤ ਤੇਰੇ ਰਾਹਾਂ ਦੇ ਵਿੱਚ ਤੇਰੀ ਹਿਫਾਜ਼ਤ ਕਰਨਗੇ, ਰਖਵਾਲੀ ਕਰਨਗੇ। ਤਾਂ ਜਿਨੇ ਇਹ ਗੱਲਾਂ ਕਹੀਆਂ ਕਿ ਤੇਰੇ ਵੈਰੀ ਨਾ ਹੋਇਆ ਜਾਏ ਹੋ ਕੇ ਨਾਸ਼ ਹੋ ਜਾਣਗੇ, ਜਿਨੇ ਇਹ ਕਿਹਾ ਕਿ ਮੈਂ ਚਾਹੁੰਦਾ ਹਾਂ ਤੂੰ ਨਰੋਇਆ ਹੋ ਜਾ, ਜਿਨੇ ਇਹ ਕਿਹਾ ਤੂੰ ਚੁੱਪ ਹੀ ਰਹਿ, ਤੇਰੀਆਂ ਲੜਾਈਆਂ ਪਰਮੇਸ਼ਵਰ ਲੜੇਗਾ, ਉਹ ਵਾਅਦਾ ਕਰਨ ਵਾਲਾ ਵਫਾਦਾਰ ਹੈ। ਹਾਲੇਲੂਇਆ, ਹਾਲੇਲੂਇਆ। ਇਸ ਲਈ ਆਪਣੀ ਆਸ ਨੂੰ ਢਿੱਲਿਆ ਨਹੀਂ ਪੈਣ ਦੇਣਾ। ਜਿਹੜਾ ਬੇਜ਼ੁਬਾਨਾ ਹੋਏ ਉਹਦੇ ਤੋਂ ਆਪਾਂ ਸੋਚਦੇ ਹਾਂ ਵੀ ਇਹਨੇ ਖਰਿਆ ਗੱਲ ਜਿਹੜੀ ਕੀਤੀ ਪੂਰੀ ਕਰਨੀ ਕਿ ਨਹੀਂ ਕਰਨੀ, ਪਰ ਜਿਹੜੀ ਗੱਲ ਦੇ ਉੱਤੇ ਅਸੀਂ ਤਕੜਿਆਂ ਹੋ ਕੇ ਬਣੇ ਰਹਿਣਾ ਆਸ ਰੱਖੀ ਆ, ਉਹ ਗੱਲ ਉਸ ਪਰਮੇਸ਼ਵਰ ਦੀ ਆ ਜਿਹਦੇ ਬਾਰੇ ਵਿੱਚ ਬਾਣੀ 'ਚ ਲਿਖਿਆ ਆ, ਅਸਮਾਨ ਤੇ ਜ਼ਮੀਨ ਤਾਂ ਆਪਣੀ ਜਗ੍ਹਾ ਤੋਂ ਖਿਸਕ ਸਕਦੇ, ਪਰ ਪਰਮੇਸ਼ਵਰ ਦਾ ਵਚਨ ਅਟਲ ਆ। ਹਾਲੇਲੂਇਆ, ਹਾਲੇਲੂਇਆ। ਸੋ ਕਦੀ ਵੀ ਕਦੀ ਵੀ ਤੁਹਾਡਾ ਮਨ ਨਾ ਘਬਰਾਵੇ, ਕਦੀ ਵੀ ਨਹੀਂ। ਜਦ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਆ, ਤੁਹਾਡੀ ਆਸ ਮਜ਼ਬੂਤ ਹੋਣੀ ਚਾਹੀਦੀ ਆ।
ਤੁਸੀਂ ਤਕੜੇ ਹੋ ਕੇ ਆਸ ਨੂੰ ਫੜੀ ਰੱਖਣਾ ਕਿ ਜਿਨੇ ਇਹ ਵਾਅਦਾ ਕੀਤਾ ਕਿ ਮੈਂ ਤੈਨੂੰ ਇਕੱਲਿਆਂ ਨਹੀਂ ਛੱਡੂੰਗਾ, ਮੈਂ ਤੈਨੂੰ ਅਨਾਥ ਨਹੀਂ ਛੱਡੂੰਗਾ, ਉਹ ਵਫਾਦਾਰ ਹੈ। ਹਾਲੇਲੂਇਆ। ਉਹ ਸੱਚੀ ਮੈਨੂੰ ਨਾ ਛੱਡੇਗਾ, ਨਾ ਤਿਆਗੇਗਾ। ਜਿਨੇ ਇਹ ਕਿਹਾ ਕਿ ਮੈਂ ਚਾਹੁੰਦਾ ਆ ਕਿ ਤੂੰ ਹਜ਼ਾਰ ਗੁਣਾ ਬਰਕਤ ਪਾਵੇਂ, ਉਹ ਜ਼ਰੂਰ ਮੈਨੂੰ ਫਲਦਾਰ ਬਣਾਏਗਾ, ਮੇਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। ਜਿਨੇ ਇਹ ਕਿਹਾ ਕਿ ਇੱਕ ਮਾਂ ਤਾਂ ਆਪਣੇ ਦੁੱਧ ਚੁੰਘਦੇ ਬੱਚੇ ਨੂੰ ਭੁੱਲ ਸਕਦੀ ਆ, ਪਰ ਮੈਂ ਤੁਹਾਨੂੰ ਨਹੀਂ। ਹਾਲੇਲੂਇਆ। ਉਹ ਵਫਾਦਾਰ ਹੈ। ਸੋ ਜਦੋਂ ਤੁਸੀਂ ਇਹਨਾਂ ਵਚਨਾਂ ਨੂੰ